ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Tv Des Punjab, ਮੈਂ ਹਾਂ ਸੰਦੀਪ ਸਿੰਘ ਖਰਲ ਤੇ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਸਿਆਸੀ ਮੁਲਾਂਕਣਕਾਰ ਜਸਬੀਰ ਸਿੰਘ ਪੱਟੀ। ਪੱਟੀ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਤੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਪੱਟੀ ਸਾਹਿਬ। ਪੱਟੀ ਸਾਹਿਬ, ਇੱਕ ਗੀਤ ਸੀਗਾ ਮੈਨੂੰ ਟੁੱਟਵਾਂ ਟੁੱਟਵਾਂ ਜਿਹਾ ਯਾਦ ਆ, ਉਹ ਤੋਂ ਆਪਾਂ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਆ। ਕਹਿੰਦਾ ਵੀ ਮਾਰ ਲਿਆ ਤੇਰੀਆਂ ਵੇ ਕਾਹਲੀਆਂ ਨੇ ਕਾਹਲਿਆ, ਅੱਧੀ ਰਾਤ ਹੋਈ ਤੇਰੀ ਯਾਦ ਨੇ ਜਗਾ ਲਿਆ, ਸੱਜਣਾ ਵੇ ਸੱਜਣਾ ਨੂੰ ਭੁੱਲ ਜਾਣ ਵਾਲਿਆ। ਜਿਸ ਕਦਰ ਪੰਜਾਬ ਡੁੱਬਿਆ ਫਿਰਦਾ, ਪੰਜਾਬ ਦੇ ਲੋਕ ਜਿਹੜੇ ਆ ਉਹ ਤਰਾਈ ਮਾਮ ਤਰਾਈ ਮਾਮ ਕਰਦੇ ਪਏ ਆ, ਪੰਜਾਬ ਦੇ ਲੋਕ ਮਦਦ ਦੀ ਉਡੀਕ 'ਚ ਆ, ਤੇ ਸਾਡੇ ਦੇਸ਼ ਦੇ ਜਿਹੜੇ ਪ੍ਰਧਾਨ ਮੰਤਰੀ ਸਾਹਿਬ ਆ ਤੇ ਸਾਡੇ ਵੱਖ-ਵੱਖ ਜਿਹੜੇ ਸਿਆਸੀ ਆਗੂ ਆ, ਇਹ ਕਿੱਥੇ ਨੇ? ਇਹਨਾਂ ਦੇ ਬਾਰੇ ਕਿਸੇ ਨੂੰ ਕੋਈ ਕੁਛ ਨਹੀਂ ਪਤਾ। ਗਿਆਨੀ ਹਰਪ੍ਰੀਤ ਸਿੰਘ ਹੋਣੀ ਕਹਿੰਦੇ ਆ ਵੀ ਤੁਸੀਂ ਤੇ ਪੈਕੇਜ ਤੇ ਕੋਈ ਜਾਰੀ ਕਰੋ। ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਇਹ ਕਹਿੰਦੇ ਆ ਵੀ ਮੇਰਾ ਪੰਜਾਬ ਦੇ ਨਾਲ ਖਾਸਾ ਪਿਆਰ ਆ, ਜਦੋਂ ਇੱਕ ਵੇਲੇ ਔਖਾ ਸਮਾਂ ਆਇਆ ਸੀ ਤਾਂ ਮੈਂ ਪੰਜਾਬ ਦੇ ਵਿੱਚ ਰਹਿ ਕੇ ਗਿਆ। ਹੁਣ ਉਹੀ ਪੰਜਾਬ ਜਿਹੜਾ ਇਹਨਾਂ ਵੱਲ ਦੇਖ ਰਿਹਾ ਵੀ ਭਾਈ ਸਾਹਿਬ ਕੋਈ ਮਾੜੀ ਮੋਟੀ ਮਦਦ ਕਰੋ, ਇੱਥੇ ਲੋਕ ਜਿਹੜੇ ਆ ਉਹਨਾਂ ਦੀਆਂ ਜਾਨਾਂ ਚਲੀਆਂ ਗਈਆਂ, ਉੱਜੜ ਗਏ ਆ ਬੁਰੇ ਤਰੀਕੇ ਦੇ ਨਾਲ। ਔਰ ਵੈਸੇ ਮੈਨੂੰ ਏਦਾਂ ਲੱਗਦਾ ਵੀ ਪੰਜਾਬੀਆਂ ਦੀ ਫਿਤਰਤ 'ਚ ਹੀ ਇਹ ਲਿਖਿਆ ਹੋਇਆ ਪੱਟੀ ਸਾਹਿਬ, ਇਹ ਮੁੜ ਮੁੜ ਵਸਦੇ ਨੇ, ਮੁੜ ਮੁੜ ਉੱਜੜਦੇ ਨੇ। ਹਰ ਦੂਜੇ ਤੀਜੇ ਸਾਲ ਬਾਅਦ ਜਦੋਂ ਇਹ ਹੜ੍ਹ ਦੇ ਨਾਲ ਇਹ ਲੋਕ ਜਿਹੜੇ ਪ੍ਰਭਾਵਿਤ ਹੁੰਦੇ ਆ, ਉੱਜੜ ਜਾਂਦੇ ਆ। ਕੀ ਕੋਈ ਪੱਕਾ ਪ੍ਰਬੰਧ ਨਹੀਂ ਕੀਤਾ ਜਾ ਸਕਦਾ? ਆਪਾਂ ਪ੍ਰੋਗਰਾਮ ਦੀ ਸ਼ੁਰੂਆਤ ਇੱਥੋਂ ਕਰਦੇ ਆ ਤੇ ਫਿਰ ਅੱਗੋਂ ਜਿਹੜੀ ਸਿਆਸੀ ਟਿੱਪਣੀਆਂ ਨੇ ਉਹ ਵੀ ਰੱਖਾਂਗੇ। ਉਧਰ ਗਿਆਨੀ ਰਘਬੀਰ ਸਿੰਘ ਹੋਣੀ ਅਜਨਾਲੇ ਵਿੱਚ ਜਾਂਦੇ ਆ ਤੇ ਜਦੋਂ ਲੋਕਾਂ ਦਾ ਹਾਲ ਵੇਖਦੇ ਆ ਤਾਂ ਭੁੱਬਾਂ ਮਾਰ ਕੇ ਰੋਣ ਲੱਗ ਪੈਂਦੇ ਆ, ਰੋਣਾ ਨਿਕਲ ਜਾਂਦਾ। ਇਹਦੇ 'ਚ ਕੋਈ ਵੱਡੀ ਗੱਲ ਨਹੀਂ, ਨਿਕਲ ਹੀ ਜਾਂਦਾ। ਜਦੋਂ ਆਪਣੇ ਬੰਦੇ ਰੁੜੇ ਜਾਂਦੇ ਹੋਣ, ਘਰ ਤਬਾਹ ਹੋ ਗਏ ਹੋਣ, ਤਾਂ ਰੋਣਾ ਜਿਹੜਾ ਸੁਭਾਵਿਕ ਨਿਕਲ ਜਾਂਦਾ। ਉਧਰ ਜਸਵੰਤ ਜ਼ਫਰ ਹੋਣਾ ਦੇ ਉੱਤੇ ਜਿਹੜੇ ਭਾਸ਼ਾ ਵਿਭਾਗ ਦੇ ਡਾਇਰੈਕਟਰ ਆ, ਉਹਨਾਂ ਨੂੰ ਤਲਬ ਕੀਤਾ ਗਿਆ ਸ਼੍ਰੀ ਅਕਾਲ ਤਖਤ ਸਾਹਿਬ, ਤੇ ਦੂਜੇ ਪਾਸੇ ਪੰਜਾਬੀ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਦੇ ਉੱਤੇ ਪਰਚਾ ਦਰਜ ਕਰ ਦਿੱਤਾ ਗਿਆ। ਮਾਮਲਾ ਹੈਗਾ ਜੀ ਮਹਾਨ ਕੋਸ਼ ਦੀ ਬੇਅਦਬੀ ਦਾ। ਪਰ ਪੱਟੀ ਸਾਹਿਬ, ਸਭ ਤੋਂ ਪਹਿਲਾਂ ਸੱਜਣਾ ਵੇ ਸੱਜਣਾ ਨੂੰ ਭੁੱਲ ਜਾਣ ਵਾਲੇ ਆ।
ਪਹਿਲੀ ਗੱਲ ਤੇ ਇਹ ਆ ਵੀ ਜਿਹੜੀ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਇਹ ਗੱਲ ਕਹੀ ਆ ਵੀ ਕੋਈ ਪੈਕੇਜ ਜਾਰੀ ਕਰੋ, ਤੇ ਉਹਦੇ 'ਚ ਮੈਂ ਥੋੜ੍ਹਾ ਜਿਹਾ ਉਹਨਾਂ ਦੇ ਸਪਸ਼ਟ ਕਰਦਾ, ਇੱਕ ਨੈਸ਼ਨਲ ਡਿਜ਼ਾਸਟਰ ਰਿਲੀਫ ਫੰਡ ਹੁੰਦਾ,
ਹੂੰ
ਇੱਕ ਸਟੇਟ ਡਿਜ਼ਾਸਟਰ ਰਿਲੀਫ ਫੰਡ ਹੁੰਦਾ। ਦੋਵਾਂ 'ਚ ਫਰਕ ਇਹ ਹੁੰਦਾ ਵੀ ਜਿਹੜਾ ਨੈਸ਼ਨਲ ਡਿਜ਼ਾਸਟਰ ਆ ਉਹ ਫੰਡ ਜਿਹੜਾ ਵਾ ਬਕਾਇਦਾ ਤੌਰ ਤੇ ਕੇਂਦਰ ਤੋਂ ਆਉਣਾ ਹੁੰਦਾ ਤੇ ਸਟੇਟ ਕੋਲੇ ਤੇ ਆਪਣਾ ਹੁੰਦਾ ਹੀ ਹੁੰਦਾ।
ਤੇ ਜਿਹੜਾ ਨੈਸ਼ਨਲ ਡਿਜ਼ਾਸਟਰ ਫੰਡ ਹੁੰਦਾ ਨਾ, ਉਹ ਇਹਨਾਂ ਕੋਲੇ ਆਲਰੇਡੀ ਪਿਆ ਹੁੰਦਾ, ਸਿਰਫ ਇੱਕ ਚਿੱਠੀ ਲਿਖ ਕੇ ਉੱਤੋਂ ਮਨਜ਼ੂਰੀ ਲੈਣੀ ਹੁੰਦੀ ਹੈ ਵੀ ਸਾਨੂੰ ਮਨਜ਼ੂਰੀ ਦਿੱਤੀ ਜਾਵੇ ਤੇ ਅਸੀਂ ਫੰਡ ਵਰਤ ਸਕੀਏ।
ਹੂੰ।
ਹੁਣ ਇਹ ਨਹੀਂ ਪਤਾ ਅਜੇ ਤੱਕ ਇਹਨਾਂ ਨੇ ਚਿੱਠੀ ਲਿਖੀ ਆ ਜਾਂ ਨਹੀਂ ਲਿਖੀ। ਸੁਨੀਲ ਜਾਖੜ ਹੋਰੀ ਬਕਾਇਦਾ ਤੌਰ ਤੇ ਅੱਜ ਅਜਨਾਲੇ 'ਚ ਗਏ ਨੇ ਤੇ ਉਹਨਾਂ ਨੇ ਸਾਰੀ ਤੱਪੜ ਝਾਰੀ ਸਰਕਾਰ ਤੇ ਕੀਤੀ ਕਿ ਸਰਕਾਰ ਨੇ ਪਹਿਲਾਂ ਲੋੜੀਂਦੇ ਪ੍ਰਬੰਧ ਨਹੀਂ ਕੀਤੇ। ਤੇ ਜੇ ਮੈਂ ਇਹ ਗੱਲ ਕਹਿ ਦਿਆਂ ਵੀ ਜਿੰਨੇ ਪੈਸੇ ਅੱਜ ਤੱਕ ਧੁੱਸੀ ਬੰਨ ਤੇ ਖਰਚ ਕੀਤੇ ਗਏ, ਜੇ ਕਿਤੇ ਇਹ ਧੁੱਸੀ ਬੰਨ ਓਨੇ ਪੈਸੇ ਖਰਚ ਕੀਤੇ ਜਾਂਦੇ ਤੇ ਇਹ ਪੱਕੀ ਹੋਈ ਹੋਣੀ ਸੀ। ਧੁੱਸੀ ਬੰਨ ਦਾ ਟੁੱਟਣ ਦਾ ਸਵਾਲ ਹੀ ਨਹੀਂ ਸੀ ਪੈਦਾ। ਲੇਕਿਨ ਕਹਿੰਦੇ ਹੁੰਦੇ ਤੇਰੀਆਂ ਮੁਹੱਬਤਾਂ ਨੇ ਮਾਰ ਸੁੱਟਿਆ, ਇੱਥੇ ਤੇਰੀਆਂ ਕਰਪਸ਼ਨ ਨੇ ਮਾਰ ਸੁੱਟਿਆ। ਕਰਪਸ਼ਨ ਸਾਡੇ ਘਰ ਇੰਨੀ ਕੁ ਕਰ ਚੁੱਕੀ ਆ ਵੀ ਸਾਨੂੰ ਸਵਾਏ ਹੇਰਾਫੇਰੀ ਤੋਂ ਗਜਾਦ ਹੀ ਕੁਛ ਨਹੀਂ ਰਹਿ ਗਿਆ। ਹੇਰਾਫੇਰੀ ਪਹਿਲਾਂ ਤੇ ਬਾਕੀ ਗੱਲਾਂ ਬਾਅਦ ਦੀਆਂ।
ਉੱਦਾਂ ਪੰਜਾਬ ਸਰਕਾਰ ਦੇ ਜਿਹੜੇ ਐਮ ਐਲ ਏਜ਼ ਆ, ਉਹਨਾਂ ਨੇ ਹੰਬਲਾ ਮਾਰਿਆ ਵੀ ਇੱਕ ਇੱਕ ਲੱਖ ਰੁਪਈਆ ਜਿਹੜਾ ਤਨਖਾਹ ਚੋਂ ਅਸੀਂ ਇੱਕ ਇੱਕ ਮਹੀਨੇ ਦੀ ਤਨਖਾਹ ਦਿੰਦੇ ਹਾਂ।
ਕਿੰਨੇ ਪੈਸੇ ਕਿੰਨੇ ਪੈਸੇ ਬਣਨਗੇ? ਇੱਕ ਕਰੋੜ ਸਤਾਰਾਂ ਲੱਖ ਰੁਪਏ। ਭਗਵੰਤ ਮਾਨ ਨੇ ਜਿਹੜੇ ਆਪਣੇ ਦਿੱਤੇ ਨੇ ਰਿਸੋਰਸ ਦੇ ਇੱਕ ਕਰੋੜ ਤੇ ਸਤਾਨਵੇਂ ਲੱਖ ਦੇ ਦਿੱਤੇ ਆ ਤੇ ਚਾਰ ਸੌ ਅਠਾਨਵੇਂ ਕਰੋੜ ਦੇ ਬਕਾਇਦਾ ਤੌਰ ਤੇ ਇਹਨਾਂ ਦੇ ਅਰੋੜੇ ਦੇ ਨੇ। ਚਾਰ ਸੌ ਅਠਾਨਵੇਂ ਕਰੋੜ ਦੀ ਪ੍ਰਾਪਰਟੀ ਉਹਦੇ ਕੋਲੇ। ਜਿੰਨੇ ਇਹਨਾਂ ਦੇ ਐਮਪੀ ਆ ਸਾਰੇ ਹੀ ਦੋ ਸੌ ਕਰੋੜ ਤੋਂ ਘੱਟ ਕੋਈ ਨਹੀਂ ਹੈਗਾ, ਸਾਰੇ ਦੋ ਸੌ ਕਰੋੜ ਤੋਂ ਉੱਪਰ ਨੇ। ਜੇ ਦਸ ਦਸ ਕਰੋੜ ਦੇਣ ਤੇ ਫਿਰ ਘੱਟੋ ਘੱਟ ਕਿਤੇ ਮਾੜਾ ਮੋਟਾ ਹੰਗਾਲ ਪੈਂਦਾ, ਨਹੀਂ ਤੇ ਇੱਕ ਕਰੋੜ ਸਤਾਰਾਂ ਲੱਖ ਨਾਲ ਕੋਈ ਹੰਗਾਲ ਨਹੀਂ, ਊਠ ਤੋਂ ਛਾਨਣੀ ਲਾਇਆ ਕੱਖ ਨਹੀਂ ਬਣਨਾ। ਇਸ ਕਰਕੇ ਹਮਲਾ ਮਾਰਿਆ। ਮੈਂ ਤੇ ਗੱਲ ਕਹਿਣਾ ਵੀ ਜਿਹੜੇ ਲੋਕ ਕਰੋੜਾਂਪਤੀ ਹਨ, ਸਾਡੇ ਸਤਾਸੀ ਐਮ ਐਲ ਏ ਕਰੋੜਪਤੀ ਨੇ, ਸਤਾਸੀ ਐਮ ਐਲ ਏ। ਅਜੇ ਅਸੀਂ ਕਹਿੰਦੇ ਵੀ ਇਹ ਗਰੀਬ ਘਰਾਂ ਤੋਂ ਆਏ ਆ ਤੇ ਹੁਣ ਤੁਸੀਂ ਇਹ ਸਤਾਸੀ ਐਮ ਐਲ ਏ ਕਰੋੜਪਤੀ ਦੇ ਅੱਗੇ ਅੰਦਾਜ਼ਾ ਤੁਸੀਂ ਲਾ ਲਓ। ਇੱਥੇ ਤੇਜਾ ਸੁਤੰਤਰ ਵਿਖਾਓ ਕਿਹੜਾ ਹੈਗਾ ਵੀ ਇਹਨਾਂ 'ਚ? ਕੋਈ ਵਿਖਾ ਵੀ ਹੈਗਾ। ਹੁਣ ਤੇ ਜਦੋਂ ਦੇ ਐਮ ਐਲ ਏ ਪਲੇ ਤੇ ਜਦੋਂ ਵਿਧਾਨ ਸਭਾ ਜਾਂਦੇ ਉਦੋਂ ਮਹਿੰਗੇ ਭਾਅ ਦੇ ਸੂਟ ਪਾਏ ਤੇ ਉੱਤੇ ਉੱਤੇ ਵਾਸਕੋਟ ਪਾਈ ਹੁੰਦੀ ਨਾਲ ਬਕਾਇਦਾ ਤੌਰ ਤੇ ਵੀ ਭਾਈ ਜੀ ਅਸੀਂ ਐਮ ਐਲ ਏ। ਤੇ ਸੁਤੰਤਰ ਹੋਈ ਸੀ ਨਾ, ਬਿਨਾਂ ਪ੍ਰੈਸ ਕੀਤੇ ਕੁੜਤੇ ਦਾ ਖੱਦਰ ਦਾ ਕੁੜਤਾ ਤੇ ਪਜਾਮਾ ਪਾ ਕੇ ਜਾਂਦੇ ਸੀਗੇ। ਤੇ ਇੰਦਰਾ ਗਾਂਧੀ ਉਹਨਾਂ ਦਾ ਇੰਨਾ ਸਤਿਕਾਰ ਕਰਦੀ ਸੀ ਵੀ ਉਹ ਕਹਿੰਦੀ ਸਰਦਾਰ ਜੀ ਤੁਸੀਂ ਦੱਸੋ ਕੀ ਚਾਹੁੰਦੇ ਹੋ, ਦੱਸੋ ਤੁਹਾਡੀ ਕੀ ਮੰਗ ਹੈ, ਦੱਸੋ ਕੀ ਕਹੋਗੇ, ਮੈਂ ਜੋ ਕਹੋਗੇ ਮੈਂ ਕਰੂੰਗੀ। ਤੇ ਜਿਸ ਜਿਸ ਦਿਨ ਲੋਕ ਸਭਾ ਦੇ ਵਿੱਚ ਸਪੀਚ ਕਰਦੇ ਹਾਰਟ ਅਟੈਕ ਹੋਇਆ ਸੀ, ਡਿੱਗੇ ਸੀ, ਸਭ ਤੋਂ ਪਹਿਲਾਂ ਇੰਦਰਾ ਗਾਂਧੀ ਪੁੱਜੀ ਚੁੱਕਣ ਵਾਸਤੇ।
ਤੇ ਜਿਹੜਾ ਬੂਟੀਆਂ ਵਾਲਾ ਝੋਲਾ ਕੋਲ ਸੀ ਜੋ ਫਰੋਲਿਆ ਸੀ, ਤਿੰਨ ਫੁਲਕੇ ਤੇ ਨਾਲ ਚਾਰ ਤੇ ਇੱਕ ਗੰਢਾ ਸੀ। ਐਸੀ ਸੇਵਾ ਜਿਹਨੂੰ ਸੇਵਾ ਕਹਿੰਦੇ ਆ। ਅਸੀਂ ਨਹੀਂ ਕਹਿੰਦੇ ਵੀ ਸਾਡੇ ਐਮਐਲਏ ਤੇ ਸਾਡੇ ਮਿਨਿਸਟਰ ਗਰੀਬ ਹੋਣ, ਅਸੀਂ ਕਹਿੰਦੇ ਜਾਬਤੇ 'ਚ ਰਹਿ ਕੇ ਚੱਲੋ। ਜਿਹੜੀ ਸੁਨੀਲ ਜਾਖੜ ਨੇ ਕਿਹਾ ਅਸੀਂ ਚਿੱਠੀ ਲਿਖਾਂਗੇ ਕੇਂਦਰ ਨੂੰ, ਕਿਉਂ ਚਿੱਠੀ ਲਿਖੋਗੇ ਤੁਸੀਂ? ਜਾਓ ਉੱਥੇ ਜਾ ਕੇ ਗੁਰੂਆਂ ਦੇ ਬੈਠੋ ਮੁੱਖ ਪ੍ਰਧਾਨ ਮੰਤਰੀ ਦੇ।
ਉਹ ਪੱਟੀ ਸਾਹਿਬ, ਜਦੋਂ ਤੱਕ ਚਿੱਠੀ ਲਿਖਣੀ ਆ, ਜਾਣੀ ਆ, ਗ੍ਰਾਂਟ ਹੋਣੀ ਆ, ਉਦੋਂ ਤੱਕ ਤੇ ਰਹਿੰਦਾ ਖੁੰਦਾ ਵੀ ਉੱਜੜ ਜਾਣਾ।
ਲਿਖਣੀ ਕਿ ਨਹੀਂ ਲਿਖਣੀ ਵੀ ਪਤਾ ਹੈਗਾ। ਜੇ ਚਿੱਠੀ ਲਿਖੀ ਅਸਰ ਕੀ ਹੋਣਾ? ਅੱਜ ਕੱਲ੍ਹ ਤੇ ਚਿੱਠੀ ਲਿਖਣ ਦਾ ਮਤਲਬ ਹੀ ਕੋਈ ਨਹੀਂ, ਈਮੇਲ ਤੇ ਹੋ ਗਈ ਹੋ ਗਈ ਹੁੰਦੀ ਹੈ। ਅੱਜ ਕੱਲ੍ਹ ਕਿਹੜੀ ਬਾਈ ਪੋਸਟ ਭੇਜਣੀ ਹੈ। ਜਿਹੜੀ ਤੁਸੀਂ ਰਜਿਸਟਰੀ ਬੈਂਕ ਕਰਾਉਂਦੇ ਸੀ ਨਾ ਬਕਾਇਦਾ ਤੌਰ ਤੇ ਆਪਣੇ ਡਾਕਖਾਨੇ ਜੋ ਵੀ ਬੰਦ ਕਰ ਰਹੇ ਪਹਿਲੀ ਤਰੀਕ ਤੋਂ,
ਆਹ
ਮੇਰੇ ਖਿਆਲ ਅਠੱਤਰ ਸਾਲ ਕਿੰਨੇ ਕਿੰਨੇ ਸਾਲ ਹੋ ਗਏ ਜਿਹੜੀ ਚੱਲਦੀ ਸੀ ਬੰਦ ਕਰ ਰਹੇ ਨੇ। ਪਹਿਲਾਂ ਟੈਲੀਗ੍ਰਾਮ ਕੀਤੀ ਬੰਦ, ਹੁਣ ਇਹਨੇ ਕੀਤੀ ਸਿੱਧੇ ਸਿੱਧੇ ਨਾ ਪੋਸਟ ਬਾਕਸ ਜਿਹੜੇ ਹੈ ਨਾ ਆਪਣੇ ਸਾਡੇ ਲੱਗੇ ਪੋਸਟ ਬੰਦ ਕਰ ਦੇਣੀ ਡਾਕਖਾਨਾ, ਇਹ ਬੰਦ ਕਰ ਦੇਣਾ ਇਹਨਾਂ।
ਮਹਿਕਮਾ ਡਾਕਖਾਨਾ।
ਇਸ ਕਰਕੇ ਜਿਹੜੀ ਇਹ ਸੁਨੀਲ ਜਾਖੜ ਜਿਹੜੇ ਤੁਰੇ ਫਿਰਦੇ ਸੜਕਾਂ ਤੇ, ਜੇ ਜਾਣਾ ਤੇ ਭਾਈ ਦਿੱਲੀ ਨੂੰ ਜਾਓ। ਆਪਾਂ ਅੱਗੇ ਵੀ ਕਹਿੰਦੇ ਹੁੰਦੇ ਸੀ ਵੀ ਜੇ ਸਾਡੇ ਸਾਰੇ ਐਮਐਲਏ ਤੇ ਸਾਰੇ ਐਮਪੀ ਜਾ ਕੇ ਪ੍ਰਧਾਨ ਮੰਤਰੀ ਦੀ ਅੱਗੇ ਬਹਿ ਜਾਣ, ਕਿਵੇਂ ਨਾ ਸਾਨੂੰ ਕੁਝ ਦੇਣਗੇ ਜੀ ਉਹ। ਜਿੱਦਣ ਪੰਜਾਬ ਦੇ ਐਮਐਲਏ ਤੇ ਐਮਪੀ ਸਾਰੇ ਇਕੱਠੇ ਹੋ ਕੇ ਉੱਥੇ ਚਲੇ ਗਏ ਤੇ ਪ੍ਰਧਾਨ ਮੰਤਰੀ ਭੱਜਾ ਹੀ ਆਊਗਾ, ਸਾਨੂੰ ਦੱਸੋ ਜੀ ਤੁਹਾਡੀ ਮੰਗ ਕੀ ਹੈ। ਤੇ ਓਨਾ ਚਿਰ ਸਾਨੂੰ ਕੱਖ ਨਹੀਂ ਮਿਲਦਾ ਜਦੋਂ ਅਸੀਂ ਧੜਿਆਂ 'ਚ ਵੰਡੇ, ਗਾਂਹ ਵੀ ਧੜਿਆਂ 'ਚ ਵੰਡੇ ਪਏ ਆ। ਕਾਂਗਰਸ ਦਾ ਕੀ ਹਾਲ ਆ? ਕਾਂਗਰਸ ਦਾ ਬਹੁਤ ਮੰਦਾ ਹਾਲ ਹੈ। ਤੇ ਬੀਬੀ ਅੰਬਿਕਾ ਸੋਨੀ ਤੋਂ ਭੁਪੇਸ਼ ਬਘੇਲ ਨੂੰ ਕਿਹਾ ਤੁਸੀਂ ਪੰਜਾਬ ਦੇ ਕਿਸਾਨਾਂ ਦਾ ਹੱਲ ਕਰ ਦਿਓ, ਉਹ ਕੱਲ ਨਹੀਂ ਹੋਣਾ। ਕਿਉਂ? ਹਾਈ ਕਮਾਂਡ ਬਹੁਤ ਕਮਜ਼ੋਰ ਆ। ਹਾਂ, ਹਾਈ ਕਮਾਂਡ ਦੀ ਆਪਣੀ ਸਰਕਾਰ ਹੁੰਦੀ ਤੇ ਕਾਂਗਰਸੀ ਕੁਸਕਣਾ ਨਹੀਂ ਸੀ ਇੱਥੇ ਕਿਸੇ ਨੂੰ, ਕੰਨ 'ਚ ਪਾਏ ਨਹੀਂ ਸੀ ਦੁਖਣਾ। ਗਿਆਨੀ ਜੈਲ ਸਿੰਘ ਨੂੰ ਜਦੋਂ ਬਣਾਇਆ ਨਾ ਮੁੱਖ ਮੰਤਰੀ, ਤੇ ਜੱਟ ਐਮਐਲਏ ਸੀ, ਕਹਿੰਦੇ ਸੀ ਗੁੱਲੀ ਘਾੜੂ ਬਣਾਤੇ, ਇਹਨੂੰ ਕੀ ਪਤਾ ਸਿਆਸਤ ਕੀ ਹੁੰਦੀ ਹੈ ਤੇ ਕਿਸਾਨਾਂ ਦੀ ਮੁਸ਼ਕਲਾਂ ਕੀ ਹੁੰਦੀ ਹੈ। ਇੰਦਰਾ ਗਾਂਧੀ ਇੱਕ ਦਬਕਾ ਮਾਰਿਆ ਸੀ, ਮੈਂ ਬਣਾਇਆ ਵਾ, ਜਿਹਨੇ ਚੂਟਲੀ ਕੀਤੀ ਆਪਣਾ ਪੜਿਆ ਵਿਚਾਰ ਲਿਓ। ਤੇ ਦਿਲਬਾਗ ਸਿੰਘ ਡਾਲੇਕੇ ਵਰਗੇ ਫਿਰ ਹਰ ਸਟੇਜ ਤੋਂ ਕਹਿੰਦੇ ਹੁੰਦੇ ਸੀ ਕਿ ਗਿਆਨੀ ਸਰਕਾਰ ਦੇ ਪੱਖ ਮਜ਼ਬੂਤ ਕਰੋ, ਗਿਆਨੀ ਸਰਕਾਰ ਨੂੰ ਮਜ਼ਬੂਤ ਕਰੋ, ਗਿਆਨੀ ਸਰਕਾਰ ਨੇ ਆਹ ਕਰਤਾ, ਗਿਆਨੀ ਸਰਕਾਰ ਨੇ ਆਹ ਕਰਤਾ। ਦਬਕੇ ਦੀ ਗੱਲ ਸੀ ਨਾ, ਅੱਜ ਦਬਕਾ ਨਹੀਂ ਹੈਗਾ ਉਹਨਾਂ ਦਾ।
ਸੁਨੀਲ ਜਾਖੜ ਹੋਰੀ ਜੋ ਮਰਜ਼ੀ ਕਹੀ ਜਾਣ ਨਾ ਕਹੀ ਜਾਣ, ਉਹਨਾਂ ਦਾ ਕੋਈ ਅਸਰ ਨਹੀਂ ਹੋਣਾ। ਅੱਜ ਕੱਲ੍ਹ ਉਹ ਪੰਜਵੇਂ ਟਾਇਰ ਨੇ। ਪੰਜਾਬ ਕਾਂਗਰਸ ਦੇ ਵਿੱਚ ਸੁਨੀਲ ਜਾਖੜ ਪ੍ਰਧਾਨ ਹੋਣ ਦੇ ਬਾਵਜੂਦ ਵੀ ਪੰਜਵਾਂ ਟਾਇਰ ਆ। ਬਾਹਰ ਚਾਰ ਪਹੀਏ ਕਿਤੇ ਹੋਰ ਹੀ ਕੰਮ ਕਰੀ ਜਾਂਦੇ ਨੇ, ਉਹ ਮਿਲ ਕੇ ਕਰ ਰਹੇ ਨੇ। ਤੇ ਅਸੀਂ ਤੇ ਕਹਿੰਦੇ ਜਾਖੜ ਸਾਹਿਬ ਜਾਓ, ਜਾ ਕੇ ਲੈ ਕੇ ਆਓ। ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਜੀ ਪ੍ਰਧਾਨ ਮੰਤਰੀ ਪੰਜਾਬ ਦਾ ਦੌਰਾ ਕਰੇ, ਬਿਲਕੁਲ ਕਰਨਾ ਚਾਹੀਦਾ, ਇਸ ਕਹਿੰਦੇ ਹੱਕ ਚ ਦੇ ਸੀ। ਪ੍ਰਧਾਨ ਮੰਤਰੀ ਦੌਰਾ ਕਰੇ, ਆ ਕੇ ਵੇਖੇ, ਕੋਈ ਵੱਡਾ ਪੈਕੇਜ ਦੇਵੇ, ਪੰਜਾਬ ਦੀ ਬਰਬਾਦੀ ਕਿੰਨੀ ਹੋਈ ਕਿ ਲਿਖਤ ਰਿਪੋਰਟ ਨਾ ਕੋਈ ਡੇਲੀ ਪੁੱਛਦੀ ਹੈ ਉੱਥੇ ਹਾਲਾਤ ਕੀ ਨੇ। ਤੇ ਪੰਜਾਬ ਨੂੰ ਬਰਬਾਦ ਕਰਨ ਵਾਲੇ ਇਸ ਵੇਲੇ ਪੰਜਾਬ ਜ਼ਿੰਮੇਵਾਰ ਨਹੀਂ ਹੈਗਾ, ਪੰਜਾਬ ਨੂੰ ਬਰਬਾਦ ਕਰਨ ਵਾਲੇ ਜੰਮੂ ਕਸ਼ਮੀਰ ਤੇ ਹਿਮਾਚਲ ਜ਼ਿੰਮੇਵਾਰ। ਪੰਜਾਬ ਦਾ ਆਪਣੇ ਪਾਣੀ ਹੁੰਦਾ ਤੇ ਇਹਨਾਂ ਵਾਸਤੇ ਸੰਭਾਲਣਾ ਕੋਈ ਔਖਾ ਨਹੀਂ ਸੀ। ਜਿਹੜਾ ਉੱਪਰੋਂ ਧੜਾ ਧੜ ਪਾਣੀ ਆਇਆ, ਧੜਾ ਧੜ ਪਾਣੀ ਆਇਆ, ਉਹਦੀ ਸਾਰੀ ਖੇਡ ਆ। ਪੰਜੀ ਅਗਸਤ ਤੱਕ ਨਾਰਮਲ ਬਰਸਾਤ ਨਾਲੋਂ ਬਕਾਇਦਾ ਤੌਰ ਤੇ ਇੱਕ ਸੌ ਤੇਈ ਫੀਸਦੀ ਪੰਜਾਬ 'ਚ ਬਰਸਾਤ ਵੱਧ ਹੋਈ ਆ। ਹਿਮਾਚਲ ਦੇ ਵਿੱਚ ਇੱਕ ਸੌ ਸਤਾਨਵੇਂ ਫੀਸਦੀ ਵੱਧ ਹੋਈ ਆ। ਜੰਮੂ ਕਸ਼ਮੀਰ ਦੇ ਵਿੱਚ ਉਣੰਜਾ ਸਾਲਾਂ ਬਾਅਦ ਅੱਜ ਇਹੋ ਜਿਹੇ ਹਾਲਾਤ ਬਣੇ ਨੇ ਹੜ੍ਹਾਂ ਵਾਲੇ। ਤੇ ਪਾਕਿਸਤਾਨ ਦੀ ਇਹਦੋਂ ਵੀ ਮੰਦੀ ਹਾਲਤ, ਅੱਧਾ ਪੰਜਾਬ ਉੱਥੇ ਜਿਹੜਾ ਪਾਕਿਸਤਾਨ ਦਾ ਪੰਜਾਬ ਜਿਹੜਾ ਉਹ ਪਾਣੀ 'ਚ ਡੁੱਬਿਆ ਪਿਆ। ਨਾਰੋਵਾਲ ਲੈ ਲਓ, ਸਰਗੋਧਾ ਲੈ ਲਓ, ਸਿਆਲਕੋਟ ਲੈ ਲਓ, ਇਹ ਸਾਰੇ ਜਿਹੜੇ ਜ਼ਿਲ੍ਹੇ ਨੇ ਇਹ ਪਾਣੀ ਡੁੱਬੇ ਪਏ। ਇਸ ਕਰਕੇ ਪਾਣੀ ਜਿਹੜਾ ਵਾ ਉਹ ਇਹਨੂੰ ਇਹਨੂੰ ਅਸੀਂ ਕੁਦਰਤੀ ਆਫਤ ਨਹੀਂ, ਬਿਲਕੁਲ ਕੁਦਰਤੀ ਆਫਤ ਨਹੀਂ ਕਵਾਂਗੇ, ਇਹ ਮੈਨ ਮੇਡ ਆਫਤ ਹੈਗੀ। ਕਿਉਂ? ਪਹਾੜ ਅਸੀਂ ਤੋੜਤੇ, ਪਹਾੜ ਤੋੜ ਕੇ ਅਸੀਂ ਉੱਥੋਂ ਬਜਰੀ ਬਣਾ ਲਈ, ਕ੍ਰੈਸ਼ਰ ਲਾਤੇ, ਰਹਿੰਦੀ ਖੁੰਦੀ ਜਿਹੜੀ ਪਹਾੜਾਂ ਤੇ ਉੱਥੇ ਦਰਖਤ ਸੀ ਉਹ ਵੱਢਤੇ ਅਸੀਂ, ਜਿਨ੍ਹਾਂ ਨੇ ਰੋਕਣਾ ਸੀ ਇਹਨੂੰ ਫਲੱਡ ਨੂੰ, ਉਹ ਵੱਢਦੇ ਅਸੀਂ। ਤੇ ਪਾਣੀ ਤੇ ਧੜਾ ਧੜ ਵੀ ਸਿੱਧਾ ਠਾਹ ਵੀ ਹੋਣਾ ਨਾ, ਠਾਹ ਕਿੱਥੇ ਆ? ਪੰਜਾਬ ਚ ਆਉਣਾ। ਪੰਜਾਬ ਦੇ ਵਿੱਚ ਉੱਨੀ ਸੌ ਅਠਾਸੀ ਦੇ ਵਿੱਚ ਨੌ ਹਜ਼ਾਰ ਪਿੰਡ ਪ੍ਰਭਾਵਿਤ ਹੋਏ ਸੀ ਤੇ ਪੱਚੀ ਸੌ ਪਿੰਡਾਂ ਦਾ ਪਤਾ ਹੀ ਨਹੀਂ ਲੱਗਦਾ ਕਿੱਥੇ ਕਿੱਥੇ ਨਹੀਂ ਹੈਗੇ। ਅੱਜ ਹਾਲ ਦੀ ਘੜੀ ਇੱਕ ਸੌ ਇੱਕ ਹਜ਼ਾਰ ਪਿੰਡ ਪ੍ਰਭਾਵਿਤ, ਜ਼ਿਆਦਾ ਨਹੀਂ ਹੈਗੇ। ਲੇਕਿਨ ਪਾਣੀ ਇੰਨਾ ਕੁ ਉੱਤੋਂ ਆ ਗਿਆ ਕਿ ਉਹਨੇ ਜਿੰਨੇ ਕੁ ਨੁਕਸਾਨ ਕਰਨਾ ਸੀ ਲੋੜੋਂ ਵੱਧ ਕਰਦਾ। ਲੋਕਾਂ ਦੀ ਚਲੋ ਜਾਨ ਮਾਲ ਦੀ ਤਾਂ ਰਾਖੀ, ਜਾਨ ਦੀ ਤਾਂ ਹੋ ਗਈ, ਮਾਲ ਦੀ ਰਾਖੀ ਨਹੀਂ ਹੋ ਸਕੀ, ਮਾਲ ਰੁੜ ਗਿਆ ਉਹਨਾਂ ਦਾ। ਚੰਗੀਆਂ ਭਲੀਆਂ ਕੁੰਡੀਆਂ ਚੂਰ ਜਿਹੜੀਆਂ ਝੋਟੀਆਂ ਸੀ ਉਹਨਾਂ ਦੇ ਰੱਸੇ ਉਹਨਾਂ ਨੂੰ ਆਪ ਲਾਹੁਣੇ ਪਏ।
ਦਿਲ ਤੇ ਹੱਥ ਰੱਖ ਕੇ ਲਾਹੁਣੇ ਪਏ ਨੇ, ਜਿਹੜੀਆਂ ਡੇਢ ਡੇਢ ਦੋ ਲੱਖ ਦੀਆਂ ਝੋਟੀਆਂ ਸੀਗੀਆਂ ਉਹਨਾਂ ਦੀਆਂ। ਇਸ ਕਰਕੇ ਇਹਦੀ ਸਟੇਟ ਗਵਰਨਮੈਂਟ ਜ਼ਿੰਮੇਵਾਰ ਹੈ। ਸਟੇਟ ਗਵਰਨਮੈਂਟ ਨੇ ਪਹਿਲਾਂ ਪ੍ਰਬੰਧ ਹੀ ਨਹੀਂ ਕੀਤੇ, ਇਹ ਪ੍ਰਬੰਧ ਪਹਿਲਾਂ ਚਾਹੀਦੇ ਸੀਗੇ। ਪਹਿਲਾਂ ਅਸੀਂ ਬਾਂਹ ਸਰ੍ਹਾਣੇ ਦੇ ਕੇ ਸੁੱਤੇ ਰਹੇ। ਅੱਜ ਤੋਂ ਤੀਹ ਸਾਲ ਪਿੱਛੇ ਚੱਲ ਜਾਓ, ਬਕਾਇਦਾ ਤੌਰ ਤੇ ਇੱਕ ਇਹਨਾਂ ਹੜ੍ਹਾਂ ਤੋਂ ਪਹਿਲਾਂ ਚੰਡੀਗੜ੍ਹ ਦੇ ਵਿੱਚ ਮੁੱਖ ਮੰਤਰੀ ਮੀਟਿੰਗ ਲੈਂਦਾ ਸੀ ਆਲ ਡੀਸੀਜ਼ ਦੀ, ਆਲ ਸੈਕਟਰੀਜ਼ ਦੀ, ਉਹਨਾਂ ਦੀਆਂ ਡਿਊਟੀਆਂ ਲੱਗਦੀਆਂ ਸੀਗੀਆਂ। ਜਿਹੜੀ ਡਾਇਰੈਕਸ਼ਨ ਉੱਥੇ ਮਿਲਦੀ ਸੀ, ਡੀਸੀ ਆ ਕੇ ਜ਼ਿਲ੍ਹੇ ਦੇ ਅਧਿਕਾਰੀ ਨੇ ਕਰਦਾ ਸੀ। ਜ਼ਿਲ੍ਹੇ ਦੇ ਅਧਿਕਾਰੀ ਡਿਊਟੀਆਂ ਲੱਗਦੀਆਂ ਸੀ ਵੀ ਤੂੰ ਧੁੱਸੀ ਵੇਖਣੀ, ਤੂੰ ਫਲਾਣਾ ਬੰਨ ਵੇਖਣਾ ਏ, ਤੂੰ ਕਿਊਸ ਵੇਖਣਾ ਏ, ਤੂੰ ਸਪਰ ਵੇਖਣੀ। ਸਪਰ ਦਾ ਕੰਮ ਹੁੰਦਾ ਵੀ ਪਾਣੀ ਨੂੰ ਡਾਈਵਰਟ ਕਰਨਾ ਦੂਜੇ ਪਾਸੇ। ਸਪਰ ਤੁਸੀਂ ਖਤਮ ਕਰਦੇ, ਸਪਰ ਸਾਡੇ ਕੋਲ ਰਿਹਾ ਹੀ ਕੋਈ ਨਹੀਂ। ਜਦੋਂ ਸਪਰ ਸਾਡੇ ਕੋਲ ਰਿਹਾ ਕੋਈ ਨਹੀਂ, ਅਗਲੇ ਪਾਸੇ ਤੁਸੀਂ ਐ ਮੁੜੀ ਸਿੱਧਾ ਆਪਣੀ ਅੱਗੇ ਵੱਜਿਆ ਉਹਨਾਂ ਤੋੜ ਕੇ ਪਾਸੇ ਗਈ। ਇਸ ਕਰਕੇ ਕਹਿਣ ਤੋਂ ਭਾਵ ਇਹ ਆ ਵੀ ਇਹ ਮੈਨ ਮੇਡ ਆ ਤੇ ਮੈਨ ਨੂੰ ਬੰਦੇ ਨੂੰ ਜਿਹੜਾ ਸੀ ਤੋਂ ਅਕਲ ਤੋਂ ਕੰਮ ਲੈਣਾ ਚਾਹੀਦਾ ਵਾ। ਮੁੱਖ ਮੰਤਰੀ ਸਾਹਿਬ ਤੁਰੇ ਫਿਰਨਗੇ ਉੱਥੇ ਤੇ ਕੀ ਕਰਨਗੇ? ਕੱਖ ਨਹੀਂ ਕਰ ਸਕਦੇ।
ਤੇ ਉਧਰ ਅੱਜ ਅਰਦਾਸ ਕਰਨ ਲੱਗਿਆ ਗਿਆਨੀ ਰਘਬੀਰ ਸਿੰਘ ਹੋਣੀ ਜਿਹੜੇ ਆ, ਉਹ ਵਿਚਾਰਿਆਂ ਦੇ ਅੱਖਾਂ 'ਚੋਂ ਹੰਝੂ ਆ ਗਏ, ਹਾਲਾਤ ਦੇਖ ਕੇ ਆ ਗਏ ਹੋਣੇ।
ਹੁਣ ਤੇ ਹਾਂਜੀ ਸਾਰੀ ਗੱਲ ਹੈ ਨਾ, ਵੇਖੋ ਮੈਂ ਤੁਹਾਡੀ ਗੱਲ ਮੰਨਦਾ, ਹਾਲਾਤ ਦੇਖ ਕੇ ਆ ਗਏ। ਕਿਹੜੇ ਗੁਰੂ ਦਾ ਪ੍ਰਚਾਰ ਕਰਦੇ ਹੋ ਤੁਸੀਂ? ਤੇਰਾ ਭਾਣਾ ਮਿੱਠਾ ਲੱਗੇ ਕਿ ਤੱਤੀ ਤਵੀ ਤੇ ਮਿੱਠਾ ਤੋਂ ਤੇਰਾ ਭਾਣਾ ਮਿੱਠਾ ਲੱਗੇ, ਕੋਈ ਗੱਲ ਨਹੀਂ। ਤੁਸੀਂ ਜਦੋਂ ਪੜ੍ਹਦੇ ਹੁੰਦੇ ਵੀ ਅਸੀਂ ਗੁਰੂ ਗ੍ਰੰਥ ਸਾਹਿਬ ਯਕੀਨ ਰੱਖਦੇ, ਗੁਰੂ ਸਾਹਿਬ ਦੀਆਂ ਸਿੱਖਿਆਵਾਂ ਤੇ ਚੱਲਦੇ। ਤੀਹ ਹਜ਼ਾਰ ਸਿੱਖ ਸ਼ਹੀਦ ਹੋ ਗਿਆ ਘੱਲੂਘਾਰੇ ਵਿੱਚ ਇੱਕੋ ਉੱਪਰ ਹੀੜੇ ਦੇ ਵਿੱਚ। ਤੇ ਜੱਸਾ ਸਿੰਘ ਆਹਲੂਵਾਲੀਆ ਅਰਦਾਸ ਕਰਦਾ, ਸੱਚੇ ਪਾਤਸ਼ਾਹ ਤੇਰੇ ਭਾਣੇ ਦੇ ਵਿੱਚ ਆਨੰਦਮਈ ਬਤੀਤ ਕੀਤੇ ਨੇ ਚਾਰ ਪਹਿਰ ਤੇ ਬਾਕੀ ਵੀ ਚਾਰ ਪਹਿਰ ਰਾਤ ਦੇ ਵਿੱਚ ਸੁੱਖ ਸਕਣਾ ਬਤਾਈ। ਇਹ ਸੀ ਅਰਦਾਸ, ਇਹ ਸੀ ਸਿੱਖੀ। ਜਿਹੜੇ ਗੁਰੂ ਦੀਆਂ ਤੁਸੀਂ ਗੱਲਾਂ ਕਰਦੇ, ਸਾਰਾ ਪਰਿਵਾਰ ਜਿਹੜਾ ਸੀ ਕੌਮ ਤੋਂ ਵਾਰ ਕੇ ਸਾਰਾ ਪਰਿਵਾਰ ਸ਼ਹੀਦ ਕਰਾ ਕੇ ਤੇ ਮਾਛੀਵਾੜੇ ਜੰਗਲਾਂ ਜਾ ਕੇ ਗੀਤ ਗਾਉਂਦਾ ਸੀ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਤੁਸੀਂ ਕਿੱਥੇ ਬੈਠੇ ਹੋ? ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਨੇ ਰੋਕ ਕੇ ਜਿਹੜਾ ਸੀ ਉਹ ਆਪਣੀ ਬੇਇੱਜ਼ਤੀ ਕਰਾਈ, ਨਾਲੇ ਦੂਜਿਆਂ ਦੀ ਕਰਾਈ, ਤੇ ਹੁਣ ਤੁਹਾਡੀ ਗੱਲ ਕਸਰ ਰਹਿ ਗਈ ਸੀ। ਤੁਹਾਨੂੰ ਇੱਕ ਪੋਲੀਟੀਕਲ ਬੰਦਾ ਕਹਿੰਦਾ ਗਿਆਨੀ ਜੀ ਤੁਸੀਂ ਕਿਉਂ ਰੋਈ ਜਾਂਦੇ ਹੋ, ਗਿਆਨੀ ਜੀ ਤੁਸੀਂ ਸਾਡਾ ਬਕਾਇਦਾ ਤੌਰ ਤੇ ਸਾਨੂੰ ਜਿਹੜੀ ਆ ਉਹ ਸੇਧ ਦੇਣੀ ਆ, ਤੁਸੀਂ ਉਹ ਤੁਹਾਨੂੰ ਕਹਿ ਰਿਹਾ। ਆਂਦੀ ਹੁੰਦੀ ਹੈ ਵੀ ਰੋਂਦੀ ਯਾਰਾਂ ਨੂੰ ਤੇ ਨਾ ਭਰਾਵਾਂ ਦਾ, ਰੋਣ ਤੇ ਕੋਈ ਹੋਰ ਹੈ ਤੇ ਕਿਹਾ ਕੋਈ ਹੋਰ ਜਾਂਦਾ ਜਾ ਰਿਹਾ।
ਇਸ ਕਰਕੇ ਗਿਆਨੀ ਜੀ, ਤੁਹਾਡਾ ਕੰਮ ਸੀ ਲੋਕਾਂ ਨੂੰ ਬਕਾਇਦਾ ਤੌਰ ਤੇ ਹੌਸਲਾ ਦੇਣਾ, ਲੋਕਾਂ ਨਾਲ ਜਾ ਕੇ ਕਹਿੰਦੇ ਵੀ ਆਪਾਂ ਗੁਰੂ ਦੇ ਭਾਣੇ 'ਚ ਰਹਿਣਾ, ਕੋਈ ਗੱਲ ਨਹੀਂ, ਤੁਹਾਡੀ ਪੂਰੀ ਮਦਦ ਕੀਤੀ ਜਾਊਗੀ। ਅੱਜ ਤੇ ਹਰਜਿੰਦਰ ਸਿੰਘ ਧਾਮੀ ਵੀ ਲੰਗਰ ਪਾਣੀ ਲੈ ਕੇ ਪੁੱਜੇ ਸੀ ਉੱਥੇ।
ਹਾਂਜੀ ਹਾਂਜੀ, sgpc ਪਹੁੰਚੀ।
ਗਿਆਨੀ ਹਰਪ੍ਰੀਤ ਸਿੰਘ ਪੂਰੀ ਟੀਮ ਨਾਲ ਮਖੂ ਲੈ ਕੇ ਆਇਆ ਸੀ ਆਪਣੇ ਲੋਕਾਂ ਵਾਸਤੇ ਜਿਹੜੇ ਸੀ ਲੰਗਰ ਪਾਣੀ ਤੇ ਹੋਰ ਸਾਜੋ ਸਮਾਨ ਘਰੇਲੂ ਵਰਤੋਂ ਦਾ। ਉਹਨਾਂ ਨੇ ਵੀ ਕਿਹਾ ਕਿ ਪ੍ਰਧਾਨ ਮੰਤਰੀ ਨੂੰ ਦੌਰਾ ਨਹੀਂ ਕਰਨਾ ਚਾਹੀਦਾ, ਪ੍ਰਧਾਨ ਮੰਤਰੀ ਨੂੰ ਇਮੀਡੀਏਟਲੀ ਫੰਡ ਰਿਲੀਜ਼ ਕਰਨੇ ਚਾਹੀਦੇ ਪੰਜਾਬ ਵਾਸਤੇ ਵੀ ਪੰਜਾਬ ਦੇ ਵਿੱਚ ਕੁਝ ਕੀਤਾ ਜਾਵੇ ਅਸੀਂ। ਪਰ ਇਹ ਵੀ ਸੋਚਣਾ ਪਊਗਾ, ਉੱਨੀ ਸੌ ਛਿਆਸੀ ਦੇ ਵਿੱਚ ਜਦੋਂ ਰਾਜੀਵ ਗਾਂਧੀ ਇੱਥੇ ਹੁੰਦਾ, ਕਹਿੰਦਾ ਮੈਂ ਇੱਕ ਰੁਪਈਆ ਭੇਜਦਾ ਵਾਂ ਸੈਂਟਰ ਚੋਂ ਤੇ ਦਸ ਪੈਸੇ ਪਹੁੰਚਦੇ ਗਰੀਬ ਤੱਕ। ਅੱਜ ਕੱਲ੍ਹ ਉਹ ਦਸ ਪੈਸੇ ਨਹੀਂ ਪਹੁੰਚਦੇ। ਪਹਿਲੀ ਗੱਲ ਤੇ ਮੁੱਖ ਮੰਤਰੀ ਸਾਹਿਬ ਦੋ ਸੌ ਤੀਹ ਕਰੋੜ ਰੁਪਏ ਤੁਸੀਂ ਭੇਜੇ ਸੀ, ਪੁੱਛੋ ਕਿੱਥੇ ਖਰਚ ਕੀਤੇ, ਕਿਹੜੇ ਬੰਨ ਤੇ ਕੀਤੇ ਨੇ, ਕਿਹੜੀ ਸੱਕੀ ਤੇ ਕੀਤੇ ਨੇ, ਕਿਹੜੀ ਤੁਸੀਂ ਦੇ ਪਤਾ ਕਰਾਓ ਜੀ, ਕਰਾਓ ਜਾਂਚ, ਇਹਨਾਂ ਦੇ ਪਤਾ ਲੱਗੇ ਤੁਹਾਨੂੰ। ਸਾਡੀ ਬਦਕਿਸਮਤੀ ਹੈ, ਅਸੀਂ ਢਿੱਡ ਹੀ ਅੱਗੇ ਰੱਖ ਲਿਆ ਬਸ, ਸਾਡਾ ਹੋਰ ਕੋਈ ਕੰਮ ਨਹੀਂ ਹੈ। ਹੇਰਾ ਫੇਰੀ ਜਿੰਦਾਬਾਦ ਸਾਡੇ ਇੱਥੇ। ਚਾਹੀਦਾ ਵੀ ਦੋ ਚਾਰ ਬੰਦੇ ਫਾਂਸੀ ਲਾ ਦਿਓ ਇਹੋ ਜਿਹੇ। ਇੱਕ ਮੈਂ ਖਬਰ ਪੜ੍ਹ ਰਿਹਾ ਸੀਗਾ, ਉੱਥੇ ਬੰਦੇ ਨੇ ਇਹੋ ਜਿਹੀ ਹੇਰਾਫੇਰੀ ਕੀਤੀ, ਉਹਨੂੰ ਉਮਰ ਕੈਦ ਦੀ ਸਜ਼ਾ ਦਿੱਤੀ, ਉਮਰ ਕੈਦ ਦੀ। ਸ਼ਾਇਦ ਮੇਰੇ ਖਿਆਲ ਗੁਜਰਾਤ ਦੀ ਗੱਲ, ਗੁਜਰਾਤ ਦਾ ਭਾਜਪਾ ਦਾ ਵਿਧਾਇਕ ਹੈ, ਉਹਨੂੰ ਹੇਰਾਫੇਰੀ ਦੇ ਕੇਸ 'ਚ ਉਮਰ ਕੈਦ ਦੀ ਸਜ਼ਾ ਦਿੱਤੀ ਅਗਲਾ ਨੂੰ, ਚੱਲ ਤੁਰਿਆ ਚੱਲ ਜੇਲ੍ਹ ਦੇ। ਇਸ ਕਰਕੇ ਸੰਦੀਪ ਜੀ ਬੜਾ ਕੁਝ ਕਰਨ ਵਾਲਾ ਵਾ, ਲੇਕਿਨ ਸਾਡੀਆਂ ਸਰਕਾਰਾਂ ਨਾ ਕੁਛ ਕਰਦੀਆਂ ਤੇ ਨਾ ਇਹਨਾਂ ਕੁਛ ਕਰਨਾ ਸਿਵਾਏ ਬਿਆਨਬਾਜ਼ੀ ਤੋਂ। ਇਹ ਇਹ ਮੌਕਾ ਲੜਨ ਦਾ ਵਾ, ਇਹ ਮੌਕਾ ਇੱਕ ਦੂਜੇ ਮਤਲਬ ਬਿਆਨ ਦੇਣ ਦੀ ਲੋੜ ਨਹੀਂ ਹੈਗੀ, ਇੱਕ ਦੂਜੇ ਮਿਲ ਕੇ ਕੰਮ ਕਰਨ ਦੀ ਲੋੜ ਹੈਗੀ ਆ। ਬਾਜਵਾ ਆਪਣੀਆਂ ਪੂਛਾਂ ਚੁੱਕੀ ਫਿਰਦਾ ਵਾ, ਭਗਵੰਤ ਮਾਨ ਆਪਣਾ ਰੌਲਾ ਪਾਈ ਜਾਂਦਾ, ਸੁਨੀਲ ਜਾਖੜ ਆਪਣੀ ਡਫਲੀ ਵੇਚ ਜਾਂਦਾ, ਸਾਰੇ ਸਾਰੇ ਵੱਖੋ ਤੁਰੇ ਫਿਰਦੇ ਆਪਣੇ। ਇਸ ਮੌਕੇ ਤੇ ਇੱਕ ਮੰਚ ਤੇ ਖਲੋ ਕੇ ਵੇਖਣਾ ਚਾਹੀਦਾ ਅਸੀਂ ਪੰਜਾਬ ਦਾ ਭਲਾ ਕਿਵੇਂ ਕਰ ਸਕਦੇ ਸੀ। ਅੱਜ ਵੀ ਵਿਦੇਸ਼ਾਂ 'ਚ ਲੋਕ ਬੈਠੇ ਪੰਜਾਬ ਵਾਸਤੇ ਤੜਫ ਰੱਖਦੇ ਆਪਣੇ 'ਚ, ਲੇਕਿਨ ਉਹਨਾਂ ਨੂੰ ਪਤਾ ਵੀ ਜਿੰਨੇ ਪੈਸੇ ਭੇਜੇ ਨਾ ਖਾ ਜਾਣੇ, ਉੱਥੇ ਲੋਕਾਂ ਤੱਕ ਨਹੀਂ ਪੁੱਜਣੇ। ਅੱਜ ਖਾਲਸਾ ਏਡ ਕਿਉਂ ਨਹੀਂ ਇੱਥੇ ਆਈ? ਖਾਲਸਾ ਏਡ ਤੇ ਪਿਛਲੀ ਤੁਸੀਂ ਸੰਗੀਨ ਇਲਜ਼ਾਮ ਲਾਏ, ਤੁਸੀਂ ਇਹ ਖਾ ਗਏ ਜੀ, ਲੁੱਟ ਗਏ ਜੀ, ਫਲਾਣੇ ਜੀ, ਢੀਂਗੜੇ ਜੀ, ਔਂਕੜੇ ਜੀ। ਉਹਨਾਂ ਜਿਹਦਾ ਟਰੈਕਟਰ ਗੁੰਮ ਹੋ ਗਿਆ ਸੀ ਨਾ, ਉਹਨੂੰ ਟਰੈਕਟਰ ਨਵਾਂ ਲੈ ਕੇ ਦਿੱਤਾ। ਜਿਹਦੀਆਂ ਮੱਝਾਂ ਮਰ ਗਈ ਸੀ, ਮੱਝਾਂ ਲੈ ਕੇ ਦਿੱਤੀਆਂ ਉਹਨੂੰ। ਇੰਨੀ ਵੱਡੀ ਉਹਨਾਂ ਮਦਦ ਕੀਤੀ ਸੀ, ਕਿਉਂ ਤੁਹਾਡੇ ਕੋਲ ਜਦੋਂ ਤੁਸੀਂ ਇਲਜ਼ਾਮ ਹੀ ਲਾਈ ਜਾਂਦੇ ਉਹਨਾਂ ਤੇ?
ਨਹੀਂ, ਉਹਨਾਂ ਦਾ ਇੱਕ ਸੁਨੇਹਾ ਆਇਆ ਵੈਸੇ ਵੀ ਸਾਰੇ ਜਾਣੇ ਇਕੱਠੇ ਹੋ ਜਾਓ।
ਉਹੀ ਇਸੇ ਕਰਕੇ ਕਿਹਾ ਨਾ, ਇਲਜ਼ਾਮ ਆਦਿ ਛੱਡ ਦਿਓ, ਇਕੱਠੇ ਇੱਕ ਮੰਚ ਤੇ ਹੋ ਜਾਓ।
ਇਸ ਕਰਕੇ ਸੰਦੀਪ ਜੀ, ਇਹ ਜਿਹੜੀ ਫਲੱਡ ਨੇ ਇਹ ਮੈਨ ਮੇਡ ਨੇ, ਇਹ ਕੁਦਰਤੀ ਆਫਤਾਂ ਨਾਲ ਲੜਿਆ ਜਾ ਸਕਦਾ ਵਾ, ਜਿਹੜੀ ਆਦਮੀ ਦੀ ਆਫਤਾਂ ਪੈਦਾ ਕੀਤੀ ਉਹਨਾਂ ਨਹੀਂ ਲੜਿਆ ਜਾ ਸਕਦਾ ਜੀ।
ਅੱਛਾ ਪਰ ਸਾਹਿਬ, ਪਟਿਆਲਾ ਯੂਨੀਵਰਸਿਟੀ ਦੇ, ਪੰਜਾਬੀ ਯੂਨੀਵਰਸਿਟੀ ਦੇ ਵੀਸੀ ਨਾਲ ਉਹਨਾਂ ਦੇ ਕੁਝ ਹੋਰ ਜਿਹੜੇ ਸਾਥੀ ਸਾਹਿਬਾਨਾਂ ਦੇ ਉੱਤੇ ਇੱਕ ਪਰਚਾ ਦਰਜ ਹੋਇਆ। ਮਾਮਲਾ ਇਹ ਹੈ ਵੀ ਮਹਾਨ ਕੋਸ਼ ਦੀ ਬੇਅਦਬੀ ਹੋਈ ਹੈ, ਉਹਨੂੰ ਦਫਨਾਉਣ ਲੱਗੇ ਸੀਗੇ ਤੇ ਰੌਲਾ ਪੈ ਗਿਆ। ਹੁਣ ਇਸ ਸੰਦਰਭ ਦੇ ਵਿੱਚ ਜਿਹੜੇ ਆਪਣੇ ਭਾਸ਼ਾ ਵਿਭਾਗ ਦੇ ਜਸਵੰਤ ਸਿੰਘ ਜ਼ਫਰ ਹੈ ਨਾ, ਉਹਨਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤਲਬ ਕੀਤਾ ਗਿਆ।
ਇਸ ਕੇਸ 'ਚ ਨਹੀਂ, ਉਹਨਾਂ ਨੂੰ ਜਿਹੜਾ ਚੌਵੀ ਜੁਲਾਈ ਦੋ ਹਜ਼ਾਰ ਪੱਚੀ ਨੂੰ ਸ਼੍ਰੀਨਗਰ ਦੇ ਵਿੱਚ ਇੱਕ ਸਮਾਗਮ ਕੀਤਾ ਗਿਆ ਸੀ ਗੁਰੂ ਸਾਹਿਬ ਦੇ ਤਿੰਨ ਸੌ ਪੰਜਾਹ ਸਾਲ, ਉਸ ਕੇਸ ਕੀਤਾ।
ਅੱਛਾ ਜੀ।
ਲੇਕਿਨ ਇਸ ਕੇਸ ਦੇ ਵਿੱਚ ਜੋ ਕੀਤਾ ਯੂਨੀਵਰਸਿਟੀ ਨੇ ਬਿਲਕੁਲ ਦਰੁਸਤ ਕੀਤਾ ਸੀ। ਠੀਕ ਆ, ਗਲਤੀਆਂ ਹੋਈਆਂ ਨੇ। ਦੋ ਹਜ਼ਾਰ ਛੇ 'ਚ ਛਪਦਾ ਬਕਾਇਦਾ ਤੌਰ ਤੇ ਮਹਾਨ ਕੋਸ਼ ਹਿੰਦੀ, ਪੰਜਾਬੀ ਤੇ ਅੰਗਰੇਜ਼ੀ, ਦੋ ਹਜ਼ਾਰ ਉੱਨੀ ਤੇ ਤੇ ਰੋਕ ਲੱਗਦੀ ਆ ਵੀ ਇਹਦੇ 'ਚ ਤੀਹ ਹਜ਼ਾਰ ਗਲਤੀਆਂ, ਉਹ ਵੀ ਉਹਦੇ ਤੋਂ ਵਿਦਵਾਨਾਂ ਦੇ ਹੱਥ 'ਚ ਜਾਂਦਾ ਵਾ। ਆਹ ਜਿਹੜੇ ਸਾਡੇ ਪ੍ਰੋਫੈਸਰ ਬੈਠੇ ਨੇ ਉੱਥੇ ਰੱਬ ਸਮਝਦੇ ਆਪਣੇ ਆਪ ਨੂੰ ਕਿ ਸਾਡੇ ਤੋਂ ਸਿਆਣਾ ਕੋਈ ਨਹੀਂ ਇੱਥੇ ਹੈਗਾ, ਅਸੀਂ ਸਿਆਣੇ ਹਾਂ। ਇਹਨਾਂ ਨਾਲ ਤਾਂ ਮੈਂ ਨਾ ਸੱਚੀ ਦੇ ਪਿਛਾਉਣਾ ਹੀ ਚਾਹੀਦਾ। ਚਲੋ ਗਲਤੀਆਂ ਹੋ ਗਈਆਂ, ਤੁਸੀਂ ਉਹ ਮੁੜ ਕੇ ਫੈਸਲਾ ਕਰ ਲਿਆ ਵੀ ਇਹਨਾਂ ਦੀ ਹੁਣ ਜਿਹੜੀ ਹੈ ਦੋ ਹਜ਼ਾਰ ਉੱਨੀ 'ਚ ਫੈਸਲਾ ਰੋਕ ਲਾ ਦਿੱਤੀ ਗਈ। ਦੋ ਹਜ਼ਾਰ ਛੇ ਅਗਸਤ ਦੋ ਹਜ਼ਾਰ ਪੱਚੀ ਨੂੰ ਇਹਨਾਂ ਨੇ ਕਿਹਾ ਜੀ ਇਹਨਾਂ ਦਾ ਕਰੀਏ ਕੀ ਹੁਣ ਆਪਾਂ? ਮੀਟਿੰਗ ਕੀਤੀ, ਫੈਸਲਾ ਆਇਆ ਜੀ ਜੇ ਤੁਸੀਂ ਇਹਨਾਂ ਨੂੰ ਸਾੜੋਗੇ ਤੇ ਪੋਲਿਊਸ਼ਨ ਪੈਦਾ ਹੋਊ, ਵਾਤਾਵਰਨ ਖਰਾਬ ਹੋਊ। ਚੰਗੀ ਗੱਲ, ਟੋਏ ਪੁੱਟ ਕੇ ਇਹਨਾਂ ਨੂੰ ਸੁੱਟ ਕੇ ਉੱਥੇ ਤੇ ਇਹਨਾਂ ਨੂੰ ਗਾਲ ਕੇ ਤੇ ਇਹਦੀ ਖਾਦ ਬਣਾਈ ਜਾਵੇ। ਮਾੜੀ ਗੱਲ ਸੀ? ਬਹੁਤ ਚੰਗੀ ਗੱਲ। ਲੇਕਿਨ ਇਹ ਬਾਦਲ ਕਿਆ ਨੇ ਇਹੋ ਜਿਹਾ ਪੰਗਾ ਪਾਇਆ, ਉੱਥੇ ਵਿਦਿਆਰਥੀ ਨੂੰ ਭੜਕਾਇਆ ਤੇ ਮੁੜ ਕੇ ਪ੍ਰੈਸ ਨੂੰ ਕਰਨ ਡਿਆ ਕਿ ਸਰਕਾਰ ਨੂੰ ਬਦਨਾਮ ਕਰਨ ਦੀ ਖਾਤਰ। ਉਹ ਤੁਹਾਡੀ ਆਪਣੀ ਢਾਈ ਢੂਈ ਤੇ ਜੇ ਪੂੰਜੀ ਨਹੀਂ ਗਈ, ਤੁਹਾਡੇ ਲੋਕ ਖੜ੍ਹ ਨਹੀਂ ਛੱਡਦੇ, ਬਾਈਬਲ ਕਰਦਾ, ਤੁਸੀਂ ਦੂਜਿਆਂ ਤੇ ਦੋਸ਼ ਲਾਉਂਦੇ। ਸਿਰਫ ਬੇਅਦਬੀ ਕਰਤੀ ਉਹ ਜਿਹਾ ਜਥੇਦਾਰ। ਇਹ ਚ ਬੇਅਦਬੀ ਕਿੱਥੇ? ਕੋਈ ਧਾਰਮਿਕ ਗ੍ਰੰਥ ਆ? ਜੇ ਧਾਰਮਿਕ ਇਹ ਗ੍ਰੰਥ ਆ ਤੇ ਫਿਰ ਅਖਬਾਰਾਂ 'ਚ ਗੁਰਬਾਣੀ ਛਪਦੀ, ਉਹਨਾਂ ਨੇ ਕੀ ਕੀਤਾ? ਕਰੇ ਜਥੇਦਾਰ ਲਾਉਣਾ ਚ ਪੀਸੀ ਅਖਬਾਰਾਂ 'ਚ ਨਹੀਂ ਗੁਰਬਾਣੀ ਛਪਣ ਦੇ। ਇਹ ਧਾਰਮਿਕ ਗ੍ਰੰਥ ਨਹੀਂ, ਇਹਦੀ ਤੁਸੀਂ ਗੁਰੂ ਗ੍ਰੰਥ ਸਾਹਿਬ ਨਾਲ ਤੁਲਨਾ ਨਹੀਂ ਕਰ ਸਕਦੇ, ਇਹਨਾਂ ਦੀ ਗੁਟਕਿਆਂ ਨਾਲ ਨਹੀਂ ਕਰ ਸਕਦੇ, ਤੁਸੀਂ ਇਹਨਾਂ ਦੀ ਜਿਹੜੀ ਸੈਂਚੀਆਂ ਨਾਲ ਨਹੀਂ ਕਰ ਸਕਦੇ। ਇਹਦੇ ਵਿੱਚ ਇਕੱਲਾ ਸਿੱਖ ਧਰਮ ਨਹੀਂ, ਇਹ ਹਿੰਦੂ ਧਰਮ ਦਾ ਵੀ ਦਰਜ ਹੈ, ਈਸਾਈ ਵੀ ਨੇ, ਮੁਸਲਮਾਨ ਵੀ, ਉਹ ਵੀ ਦਰਜ ਨੇ ਇਹਨਾਂ ਦੇ।
ਕੱਲੀ ਤੁਹਾਡੇ ਭਾਵਨਾ ਠੇਸ ਪੁੱਜੀ, ਬਾਕੀ ਕਿਸੇ ਨੂੰ ਪੁੱਜੀ। ਹੁਣ ਉਹਦੇ ਵਿੱਚ ਬਕਾਇਦਾ ਤੌਰ ਤੇ ਉਹਨਾਂ ਜੋ ਕੀਤਾ ਠੀਕ ਕੀਤਾ ਸੀ, ਗਲਤ ਨਹੀਂ ਸੀ ਕੀਤਾ ਕੁਛ ਉਹਨਾਂ ਨੇ। ਜਿਹੜਾ ਵਾਈਸ ਚਾਂਸਲਰ ਕੱਲ੍ਹ ਆਉਣ ਡਿਆ ਵਾ, ਦੋ ਹਜ਼ਾਰ ਛੇ ਦਾ ਮਾਮਲਾ ਵਾ, ਦੋ ਹਜ਼ਾਰ ਉੱਨੀ ਚ ਫੈਸਲਾ ਹੁੰਦਾ, ਇਹਨੂੰ ਰੋਕ ਲੱਗ ਜਾਂਦੀ ਹੈ, ਉਹਦੇ ਖਿਲਾਫ ਤੁਸੀਂ ਪਰਚਾ ਦਰਜ ਕਰਾਉਣ ਲਈ। ਉਹ ਵਾਈਸ ਚਾਂਸਲਰ ਆ, ਵਾਈਸ ਚਾਂਸਲਰ ਕਿਸੇ ਦਫ਼ਤਰ ਦੇ ਚੌਕੀਦਾਰ ਨਹੀਂ। ਇਸ ਕਰਕੇ ਅਸੀਂ ਕਹਿੰਦੇ ਵੀ ਤੁਸੀਂ ਪਰਚਾ ਵੀ ਦਰਜ ਕਰਾਤਾ, ਉਹਨਾਂ ਮਾਫੀ ਵੀ ਮੰਗ ਲਈ, ਉਹਨਾਂ ਪਸ਼ਚਾਤਾਪ ਦੀ ਅਰਦਾਸ ਵੀ ਕਰਾਤੀ, ਸਭ ਕੁਝ ਕਰਾਤਾ, ਉਹਨਾਂ ਚੁੱਕ ਕੇ ਤੁਹਾਡੀਆਂ ਜਿਹੜੀ ਇੱਥੇ ਉਹ ਜਿੰਨੇ ਵੀ ਕਿਤਾਬਾਂ ਪਏ ਸੀ ਮਹਾਂਕੋਸ਼ ਸਾਰੇ ਗੋਇੰਦਵਾਲ ਸਾਹਿਬ ਪਹੁੰਚਾਤੇ। ਹੁਣ ਤੁਸੀਂ ਕੀ ਚਾਹੁੰਦੇ ਹੋ ਦੱਸੋ ਤੁਸੀਂ? ਬੇਅਦਬੀ ਹੋ ਗਈ, ਬੇਅਦਬੀ ਕਰਤੀ ਜੀ। ਜੇ ਇਹ ਬੇਅਦਬੀ ਹੈ ਤੇ ਫਿਰ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਸੀ, ਬਰਗਾੜੀ ਚੋਂ ਕੀ ਸੀ? ਉਹ ਤੁਹਾਨੂੰ ਬੇਅਦਬੀ ਨਹੀਂ ਦਿਸੀ, ਇਹ ਬੇਅਦਬੀ ਦਿਸ ਪਈ ਤੁਹਾਨੂੰ। ਇਸ ਕਰਕੇ ਉਹਨਾਂ ਨੇ ਜੋ ਕੀਤਾ ਬਿਲਕੁਲ ਠੀਕ ਕੀਤਾ ਸੀਗਾ ਵੀ ਇੱਕ ਕਿਤਾਬ ਸੀਗੀ। ਅੱਜ ਵੀ ਸਾਡੀਆਂ ਬਹੁਤ ਸਾਰੀਆਂ ਸਿਲੇਬਸ ਦੀਆਂ ਕਿਤਾਬਾਂ 'ਚ ਗੁਰਬਾਣੀ ਦੀਆਂ ਤੁਕਾਂ ਲਿਖੀਆਂ ਹੁੰਦੀਆਂ, ਅੱਜ ਵੀ ਸਾਡੀਆਂ ਅਖਬਾਰਾਂ 'ਚ ਤੁਕਾਂ ਲਿਖੀਆਂ ਹੁੰਦੀਆਂ ਨੇ, ਮੈਗਜ਼ੀਨਾਂ 'ਚ ਲਿਖੀਆਂ ਹੁੰਦੀਆਂ ਨੇ। ਕਈ ਸੋਵੀਦਾਰ ਸ਼ਬਦ ਉਹ ਸ਼ੁਰੂ ਸ਼ੁਰੂ ਜਿਹੜੇ ਗੁਰਬਾਣੀ ਦੀ ਤੁਕ ਤੋਂ ਹੁੰਦੇ ਨੇ।
ਕਈ ਮੈਗਜ਼ੀਨ ਤੇ ਭੱਟੀ ਸਾਹਿਬ ਹੁੰਦੇ ਹੀ ਧਾਰਮਿਕ ਰਸਾਲੇ ਆ।
ਧਾਰਮਿਕ ਰਸਾਲੇ ਕੀ ਕਰੋਗੇ ਤੁਸੀਂ ਉਹਨਾਂ ਨੂੰ? ਇਸ ਕਰਕੇ ਬਾਦਲ ਖਾਨ ਚਾਹੀਦਾ ਆਪਣੀ ਪੀੜ੍ਹੀ ਦੇ ਸੋਟਾ ਫੇਰਨ, ਦੂਜਿਆਂ ਤੇ ਇਲਜ਼ਾਮ ਲਾਉਣ ਤੋਂ ਪਹਿਲਾਂ ਇੱਕ ਚੰਗੇ ਭਲੇ ਵਾਈਸ ਜਿਹੜਾ ਕੱਲ੍ਹ ਅਜੇ ਆਉਂਦਾ ਤੁਸੀਂ ਪਰਚਾ ਦਰਜ ਕਰਾਉਣ ਦੇ ਹੋ। ਸਰਕਾਰ ਨੂੰ ਚਾਹੀਦਾ ਪਰਚਾ ਬਿਨਾਂ ਕਿਸੇ ਦੇਰੀ ਤੋਂ ਰੱਦ ਕਰੇ ਤੇ ਇਹਨਾਂ ਨੂੰ ਕਿ ਮਾਫੀ ਮੰਗੇ ਉਹਨਾਂ ਕੋਲ। ਵਿਦਿਆਰਥੀ ਨੂੰ ਮੁਸੀਬਤ ਕਰਦੇ, ਵਿਦਿਆਰਥੀ ਤੇ ਵਿਦਿਆਰਥੀ ਹੁੰਦੇ ਉਹ ਤੇ ਜੋਸ਼ ਜ਼ਿਆਦੇ ਹੁੰਦੇ, ਜੋਸ਼ ਚ ਰੌਲਾ ਪਾਤਾ, ਪਰਚਾ ਦਰਜ ਹੋ ਗਿਆ। ਮਹਾਨ ਕੋਸ਼ ਦਾ ਸਤਿਕਾਰ ਕੀਤਾ ਜਾਣਾ ਚਾਹੀਦਾ। ਮੈਂ ਤੁਹਾਨੂੰ ਅੱਗੇ ਵੀ ਕਿਹਾ ਸੀ, ਮਹਾਨ ਕੋਸ਼ ਵਿੱਚ ਇੱਕ ਮੱਕੜ ਲਫ਼ਜ਼ ਆਉਂਦਾ, ਮੱਕੜ ਇੱਕ ਸਬ ਕਾਸਟ ਆ। ਮਹਾਨ ਕੋਸ਼ ਨੇ ਕੀ ਲਿਖਿਆ? ਨਕੱਟੂ, ਭੜੂਆ, ਇਹ ਮਤਲਬ ਲਿਖਿਆ ਉਹਦਾ। ਕਿਉਂ ਨਹੀਂ ਨਾਲੇ ਇੰਦਰਾ ਦਿੱਤਾ ਵੀ ਇਹ ਸਬ ਕਾਸਟ ਵੀ ਹੈਗੀ ਹੈ। ਇਸ ਤਰ੍ਹਾਂ ਮਹਾਨ ਕੋਸ਼ ਦੇ ਵਿੱਚ ਬਹੁਤ ਗੱਲਾਂ ਗਲਤ ਵੀ ਹੈਗੀਆਂ ਜਿਨ੍ਹਾਂ ਨੂੰ ਸੋਧਣ ਦੀ ਲੋੜ ਹੈ ਕਿ ਉਹ ਮਹਾਨ ਕੋਸ਼ ਲਿਖਣ ਲੱਗਿਆ ਜਿਹੜੀ ਇਕੱਲੀ ਆਪਣੀ ਕਿਰਤ ਨਹੀਂ ਹੈਗੀ ਉਹਦੇ ਵਿੱਚ ਆਪਣੀ ਭਾਈ ਕਾਹਨ ਸਿੰਘ ਨਾਭਾ ਦੀ, ਕਈ ਦੇਸੀ ਨੁਸਖੇ ਜਿਹੜੇ ਲਿਖੇ ਗਏ ਨੇ ਉਹ ਮੋਹਨ ਸਿੰਘ ਵੈਦ ਤੰਤਰ ਤੋਂ ਲਿਖਵਾਏ ਸੀ ਉਹਨਾਂ ਨੇ। ਤੀਹ ਸਾਲ ਵੀਹ ਸਾਲ ਦੀ ਘੱਟੋ ਘੱਟ ਇਹਨਾਂ ਦੀ ਆਪਣੀ ਇਹ ਇਹ ਕਿਰਤ ਆ, ਵੀਹ ਸਾਲ ਲੱਗੇ ਲਿਖਣ ਵਾਸਤੇ। ਸਾਡੇ ਵਾਸਤੇ ਇਨਸਾਈਕਲੋਪੀਡੀਆ ਕੋਈ ਸ਼ੱਕ ਵਾਲੀ ਗੱਲ ਨਹੀਂ ਹੈਗੀ। ਲੇਕਿਨ ਤੁਸੀਂ ਚੁੱਪ ਕਰਕੇ ਰੌਲਾ ਪਾ ਕੇ ਵਿਚਾਰੇ ਤੋਂ ਉਹਨਾਂ ਤੇ ਪਰਚਾ ਦਰਜ ਕਰਾਤਾ। ਜੇ ਦੱਸੋ ਜੇ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਤੁਲਨਾ ਕਰਦੇ ਸੀ ਮੰਨ ਲੈਂਦੇ ਵਾਕਿਆ ਜੀ, ਫਿਰ ਤੇ ਫਾਂਸੀ ਲਾ ਦਿਓ ਉਹਨੂੰ। ਜੇ ਗੁਰੂ ਗ੍ਰੰਥ ਸਾਹਿਬ ਨਹੀਂ ਤੁਲਨਾ ਕੀਤੀ ਜਾ ਸਕਦੀ ਫਿਰ ਫਿਰ ਤੁਸੀਂ ਗਲਤ ਹੋ।
ਸਭ ਬਾਦਲ ਕਹਿੰਦੀ ਖੇਡਣਾ, ਬਾਦਲ ਕਹਿੰਦਾ ਪ੍ਰੈਸ ਕੀਤੀ, ਬਾਦਲ ਕੇ ਮੁੰਡਿਆਂ ਨੂੰ ਭੜਕਾਇਆ। ਬੱਚੇ ਮਹਿਸੂਸ ਕਰਨਗੇ, ਨਹੀਂ ਗੱਲ ਨਹੀਂ, ਅੱਜ ਨਹੀਂ ਕੱਲ੍ਹ ਪਰਸੋਂ ਮਹਿਸੂਸ ਕਰਨਗੇ ਗੱਲ ਨਹੀਂ ਵੀ ਯਾਰ ਇਹ ਗਲਤ ਹੋ ਗਿਆ, ਨਹੀਂ ਸੁਣਨਾ ਚਾਹੀਦਾ। ਜੋਸ਼ ਹੁੰਦਾ ਨਹੀਂ ਸੋਚਦੇ ਬੱਚੇ ਜੀ।